ਬਹੁਤ ਜ਼ਿਆਦਾ ਪਾਣੀ ਹੁਣ ਘਟਿਆ।
ਅੱਗੇ ਗੱਲ ਹੋਈ। ਤੂੰ ਸਾਲਿਆ ਰੁੜ੍ਹ ਜਾਣਾ ਈ ਓ।
ਵੇਖੀਂ ਭਲਾ।
ਰਹਿਣ ਮਰ ਗਿਆ ਵਾ।
ਉਹ ਪਹਿਲਾਂ ਹੀ ਬੰਦ ਹੋ ਗਿਆ, ਨੰਗਾ ਹੋ ਕੇ ਜਾਣਾ ਇਹਨੇ।
ਸਾਖ ਕੇ ਬੰਦੇ ਨੂੰ ਲਿਆਂਦਾ ਸਾਲਾ ਖਾਣ।
ਉਹ ਫੁੱਟ 1.5 ਫੁੱਟ ਨਾਲ ਕੀ ਫਰਕ ਪੈਣਾ ਤੇ?
1.5 ਫੁੱਟ ਨਾਲ ਬੜਾ ਫਰਕ ਪੈਂਦਾ ਆ। ਜਦੋਂ ਮੰਨ ਲਾ ਵੀ ਆਹ ਪਾਣੀ ਇੱਧਰ ਵਾਲਾ ਬੰਦ ਹੋ ਗਿਆ ਨਾ ਵਗਣਾ, ਉਹ ਪਾਣੀ ਆਟੋਮੈਟਿਕ ਥੱਲੇ ਡਿੱਗਣਾ ਉਸੇ ਵੇਲੇ। ਸਾਡੇ ਘਰਾਂ ਲਾਗੇ ਪਾਣੀ ਜਿੰਨਾ ਸੀ ਸਾਰਾ ਇੰਨਾ ਘਟਣ ਨਾਲ ਹੀ ਪਾਣੀ ਥੱਲੇ ਆ ਗਿਆ। ਹੋਰ ਫਿਰ ਫੋਰਮੈਨ?
ਵਧੀਆ। ਹੋਰ
ਸਾਡੇ ਯਾਰ ਹੁਣ ਅੱਗੇ ਲਾਈਟ ਕੱਟੀ ਹੋਈ ਐ, ਅੱਗੇ ਪਾਣੀ ਦੀ ਸੁਵਿਧਾ ਨਹੀਂ ਐ ਸਰਜੀਤ। ਅੱਗੇ ਮੱਛਰਦਾਨੀ ਦੀ ਵੀ ਜ਼ਰੂਰਤ ਆ ਪਾਣੀ ਦੀ, ਅੱਗੇ ਆਲੋ ਦੀ ਜ਼ਰੂਰਤ ਐ, ਦਵਾਈ ਦੀ ਵੀ ਜ਼ਰੂਰਤ ਐ, ਹਰ ਚੀਜ਼ ਚਾਹੀਦੀ ਕਿ ਨਹੀਂ? ਹੁਣ ਅਸੀਂ ਤੇ ਮੈਂ ਸਹੀ ਜਗ੍ਹਾ ਬੈਠੇ ਆਂ, ਅਸੀਂ ਤੁਹਾਡੇ ਕੋਲ ਸਮਾਨ ਇਕੱਠਾ ਕਰੀ ਜਾਈਏ, ਸਾਡੀ ਕਿਹੜੀ
ਇੱਕ ਤਾਂ
ਗੁੱਤ ਕਰਕੇ ਵੇਖਾਂਗੇ।
ਚੜ੍ਹ ਗਏ, ਚੜ ਗਏ, ਚੜ ਗਏ, ਚੜ੍ਹ ਗਏ। ਹਾਂਜੀ, ਹਾਂਜੀ।
ਓਏ।